ਤੁਹਾਨੂੰ ਕਹਿ ਜਾਂਦਾ ਕਾਮਰੇਡ ਕਿਹਾ ਜਾਂਦਾ, ਤੇ ਜਥੇਬੰਦੀ ਤੇ ਇਹ ਸਵਾਲ ਉੱਠਦੇ ਕਿ ਇਹ ਪੰਜਾਬ ਨਾਲ ਨਹੀਂ ਖੜਦੀ।
ਪੰਜਾਬ ਦੇ ਨਾਲ ਧੱਕਾ ਆ। ਹੁਣ ਜਿਹੜੀਆਂ ਜ਼ਮੀਨਾਂ ਨਿਕਲੀਆਂ ਨੇ ਭਾਰਤਮਾਲਾ ਪ੍ਰੋਜੈਕਟ ਦੀਆਂ, ਪੰਜਾਬ 'ਚ ਹੀ ਨਿਕਲ ਰਹੀਆਂ ਨੇ ਜੀ।
ਜੀ।
ਇਹ ਪੰਜਾਬ ਦੀਆਂ ਜ਼ਮੀਨਾਂ ਜਿਹੜੀ ਝੋਨਾ ਰੁਲਿਆ ਪੰਜਾਬ ਦੇ ਰੁਲਿਆ, ਜਿਹੜੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਾਰਦਾਤ ਹੋਈ ਹੈ ਇਹ ਪੰਜਾਬ 'ਚ ਹੀ ਹੋਈ ਹੈ।
ਹੂੰ। ਜੀ।
ਜਿਹੜੀਆਂ ਹੁਣ ਗੱਲਾਂ ਹੋਈਆਂ, ਜਿਹੜੀਆਂ ਬੰਦੀ ਸਿੰਘਾਂ ਦੇ ਜਿਹੜੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਪੰਜਾਬ ਵਾਲਿਆਂ ਦੀ ਲੋਕ ਲੜ ਰਹੇ ਨੇ।
ਹੂੰ।
ਜਿਹੜੀਆਂ ਪੰਜਾਬ ਦੇ ਲੋਕਾਂ ਨਾਲ ਧੱਕੇ ਹੁੰਦੇ ਨੇ, ਅਸੀਂ ਪੰਜਾਬ ਦੀ ਜਥੇਬੰਦੀ ਹੈ, ਪੰਜਾਬ ਦੇ ਵਿੱਚ ਲੜ ਰਹੇ ਹਾਂ, ਪੰਜਾਬ ਦੇ ਲੋਕਾਂ ਦੀ ਖਾਤਰ ਹੀ ਲੜ ਰਹੇ ਹਾਂ।
ਜੀ।
ਜਿੱਥੋਂ ਤੱਕ ਪਾਣੀਆਂ ਦਾ ਮਸਲਾ ਹੈ, ਅਸੀਂ ਪਾਣੀਆਂ ਦੇ ਮਸਲੇ ਤੇ ਜੇ ਕੋਈ ਐਸ ਵਾਈ ਐਲ ਦੀ ਗੱਲ ਕਰਦਾ, ਅਸੀਂ ਉਸ ਗੱਲ ਤੋਂ ਕਿਨਾਰਾ ਕਰਦੇ ਹਾਂ ਜਿਹੜੀ ਗੱਲ ਨੂੰ ਫਿਰਕਾ ਪ੍ਰਸਤੀ ਨਾਲ ਜੋੜਿਆ ਜਾਂਦਾ।
ਜੀ। ਠੀਕ ਹੈ।
ਅਸੀਂ ਫਿਰਕਾ ਪ੍ਰਸਤੀ ਵਾਲੀ ਗੱਲ ਤੋਂ ਪਾਸੇ ਹੁੰਦੇ ਹਾਂ, ਨਹੀਂ ਤਾਂ ਅਸੀਂ ਕਿਸੇ ਗੱਲ ਨੂੰ ਜੋੜਦੇ ਹਾਂ। ਹੁਣ ਦੇਖੋ ਸਜ਼ਾਵਾਂ ਪੂਰੀਆਂ ਕੈਦੀਆਂ ਦੀ ਗੱਲ ਹੈ ਜਿਹੜੀ, ਇਹਦੀ ਰਿਹਾਈ ਦੀ ਰਿਹਾਈ ਦੀ ਗੱਲ ਕਰਦੇ ਅਸੀਂ ਕਹਿੰਦੇ ਹਾਂ ਵੀ ਕਿਸੇ ਵੀ ਧਰਮ ਦਾ ਬੰਦਾ ਹੋਵੇ ਜਿਹਦੀ ਸਜ਼ਾ ਪੂਰੀ ਹੋ ਗਈ ਉਹਨੂੰ ਛੱਡੋ।
ਹੂੰ। ਹੂੰ।
ਪਰ ਜੇ ਕੋਈ ਕਹੇ ਵੀ ਤੁਸੀਂ ਇਹ ਕਹੋ ਵੀ ਸਿੱਖ ਕੈਦੀਆਂ ਨੂੰ ਛੱਡੋ, ਹਿੰਦੂਆਂ ਤੇ ਮੁਸਲਮਾਨਾਂ ਨੂੰ ਦਾ ਕੋਈ ਸਾਡਾ ਕੋਈ ਲਾਗਾ ਤੇ ਗੱਲ, ਇਹ ਗੱਲ ਤੇ ਸਾਡਾ ਵਖਰੇਵਾਂ ਹੈ।
ਹੂੰ।
ਇਸ ਕਰਕੇ ਐਸ ਵਾਈ ਐਲ ਦਾ ਗੱਲ ਵੀ ਹੈ, ਪੰਜਾਬ ਪਾਣੀ ਦੀ ਤਿੱਪ ਨਹੀਂ ਦੇਊਗਾ, ਪੰਜਾਬ ਪਾਣੀ ਦੀ ਤਿੱਪ ਨਹੀਂ ਦੇਊਗਾ, ਹਰਿਆਣੇ ਨੂੰ ਤਿੱਪ ਨਹੀਂ ਦੇਊਗਾ। ਪਰ ਕਿੱਥੇ ਆ ਪਾਣੀ ਜੀ ਹਰਿਆਣੇ ਕੋਲੇ?
ਹੂੰ।
ਇਹ ਅਸੀਂ ਕਹਿੰਦੇ ਵੀ ਐਸ ਵਾਈ ਐਲ ਦਾ ਇਸ਼ੂ ਹੈ ਜਿਹੜਾ, ਉਹ ਹਰਿਆਣੇ ਤੇ ਪੰਜਾਬ ਦੇ ਲੋਕਾਂ ਨੂੰ ਨਾ ਤਾਂ ਹਰਿਆਣੇ ਕੋਲੇ ਪਾਣੀ ਹੈ, ਨਾ ਪੰਜਾਬ ਕੋਲੇ ਦੇਣ ਨੂੰ ਤਿੱਪ ਹੈ।
ਹੂੰ। ਹੂੰ।
ਇਹ ਇਹ ਰੌਲਾ ਨਹੀਂ ਵੀ ਅਸੀਂ ਇਸ ਗੱਲ ਨੂੰ ਤੁਸੀਂ ਬਣਾ ਕੇ ਲੋਕਾਂ ਨੂੰ, ਇਹ ਤਾਂ ਸਰਕਾਰ ਭੇਡ ਪਵਾਉਂਦੀ ਹੈ ਇਹਨੂੰ ਵਾਰ ਕੇ। ਤੁਸੀਂ ਇਹਦੀ ਸਾਈਡ ਬਣ ਕੇ ਇੱਕ ਪਾਸੇ ਤੁਸੀਂ ਧਿਰ ਬਣਦੇ ਹੋ, ਤੁਸੀਂ ਇੱਕ ਧਿਰ ਬਣ ਕੇ ਹਰਿਆਣੇ ਦੇ ਲੋਕਾਂ ਦੇ ਵਿੱਚ ਇਹ ਜਤਾਉਂਦੇ ਹੋ ਵੀ ਪੰਜਾਬ ਦਾ ਪਾਣੀ ਪੰਜਾਬ ਦੇ ਕਿਸਾਨ ਹੀ ਨਹੀਂ ਆਉਣ ਦਿੰਦੇ, ਤੁਸੀਂ ਇੱਕ ਕਿਵੇਂ ਹੋਵੋਗੇ?
ਹੂੰ।
ਅਸੀਂ ਕਹਿੰਦੇ ਵੀ ਪੰਜਾਬ ਨੂੰ ਵੀ ਲੋੜ ਹੈ ਹਰਿਆਣੇ ਦੀ, ਪੰਜਾਬ ਕੋਲੇ ਪਾਣੀ ਪਹਿਲਾਂ ਹੀ ਹੈ ਨਹੀਂ, ਹਰਿਆਣੇ ਕੋਲੇ ਵੀ ਪਾਣੀ ਹੈ ਨਹੀਂ। ਪਾਣੀ ਗਿਆ ਕਿੱਧਰ, ਪਾਣੀ ਕਿੱਧਰ ਗਿਆ, ਕਿੱਥੋਂ ਲਿਆ? ਸਰਕਾਰ ਦਾ ਕੰਮ ਹੈ ਫਰੋਲਾ ਫਰੋਲੀ ਕਰੇ ਸਰਕਾਰ, ਬਹਿ ਜੇ ਇੱਕ ਇਸ਼ੂ ਤੇ।
ਹੂੰ।
ਇਸ ਕਰਕੇ ਨਹੀਂ ਵੀ ਅਸੀਂ ਐਸ ਵਾਈ ਐਲ ਦੀ ਲੜਦੇ ਨਹੀਂ, ਐਸ ਵਾਈ ਐਲ ਦੇ ਇਸ਼ੂ ਨੂੰ ਫਿਰਕਾ ਪ੍ਰਸਤੀ ਨਾਲ ਜੋੜ ਕੇ ਲੋਕ ਲੜਦੇ ਨੇ। ਇਹ ਜਿਹੜੇ ਪੰਜਾਬ ਦੇ ਇਸ਼ੂਆਂ ਨੂੰ ਕੋਈ ਫਿਰਕਾ ਪ੍ਰਸਤੀ ਨਾਲ ਜੋੜਦਾ, ਅਸੀਂ ਫਿਰਕਾ ਪ੍ਰਸਤੀ ਵਾਲੇ ਪਾਸੇ ਚੱਲਦੇ ਹਾਂ। ਉਹ ਪਾਣੀਆਂ ਦੇ ਮਸਲੇ ਤੇ ਸਾਡੀ ਬਹੁਤ ਵਿਸ਼ਾਲ ਸਮਝ ਹੈ, ਅਸੀਂ ਪਾਣੀ ਦੀ ਡਿਸਟ੍ਰੀਬਿਊਸ਼ਨ ਤੇ ਬਹਿਸ ਕਰਨ ਨੂੰ ਵੀ ਤਿਆਰ ਹਾਂ, ਜਦੋਂ ਵੀ ਕੋਈ ਕਰ ਮਰਜ਼ੀ।
ਰਾਈਪੇਰੀਅਨ ਸਿਧਾਂਤ ਨੂੰ ਮੰਨਦੇ ਹੋ ਤੁਸੀਂ?
ਰਿਪੇਰੀਅਨ ਵੀ ਬੇਸਨ ਵੀ ਮੰਨਦੇ ਹਾਂ ਅਸੀਂ, ਬੇਸਨ ਵੀ ਮੰਨਦੇ ਹਾਂ, ਰਿਪੇਰੀਅਨ ਵੀ ਮੰਨਦੇ ਹਾਂ, ਸਾਰਿਆਂ ਨੂੰ ਮੰਨਦੇ ਹਾਂ।
ਜੀ।
ਅਸੀਂ ਕਹਿੰਦੇ ਵੀ ਇਕੱਲਾ ਰਿਪੇਰੀਅਨ ਨਹੀਂ, ਬੇਸਨ ਵੀ ਇੱਕ ਸਿਧਾਂਤ ਹੈ।
ਹੂੰ। ਅੱਛਾ, ਇੱਕ ਇਹ ਵੀ ਹੈ, ਮਤਲਬ ਸੰਯੁਕਤ ਮੋਰਚੇ ਦੇ ਵਿੱਚ ਜਥੇਬੰਦੀਆਂ ਉਹ ਹੁਣ ਕਹਿੰਦੇ ਆਉਣ ਵਾਲੇ ਸਮੇਂ 'ਚ ਪਾਣੀਆਂ ਤੇ ਮੋਰਚਾ ਲਾ ਰਹੀਆਂ ਪੰਜਾਬ ਦੇ ਵਿੱਚ, ਤੁਸੀਂ ਉੱਥੇ ਕੋਈ ਤੁਹਾ- ਤੁਸੀਂ ਕੀ ਕਰੋਗੇ?
ਉਹ ਲਾ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਪਾਣੀਆਂ ਦੇ ਮੋਰਚਾ ਲਾ ਸਕਦੇ, ਅਸੀਂ ਵੀ ਮੋਰਚਾ ਲਾਇਆ ਸੀ ਪਾਣੀਆਂ ਦੇ ਤੇ। ਅਸੀਂ ਨੇ ਪਾਣੀਆਂ ਦੇ ਮੋਰਚੇ ਤੇ ਪੰਜ ਦਿਨ ਦਾ ਮੋਰਚਾ ਲਾਇਆ। ਜੇ ਹੁਣ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਜਿਹੜੇ ਪੰਜਾਬ ਦੀਆਂ ਜਥੇਬੰਦੀਆਂ ਨੇ, ਸੰਯੁਕਤ ਮੋਰਚਾ ਨਹੀਂ ਹੋਇਆ, ਪੰਜਾਬ ਦੀਆਂ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਦੇ ਵਿੱਚ ਤਾਂ ਅਸੀਂ ਵੀ ਆ।
ਜੀ। ਹੂੰ। ਹੂੰ। ਹਾਂ ਹਾਂ।
ਉਹ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਉਂਦੀਆਂ ਨੇ, ਬੜੀ ਖੁਸ਼ੀ ਨਾਲ ਲਾਉਣ।
ਹੂੰ।
ਕੌਮੀ ਇਨਸਾਫ ਮੋਰਚਾ ਨੇ ਬੰਦੀ ਸਿੰਘਾਂ ਦੀ ਰਿਹਾਈ ਤੇ ਲਾ ਰੱਖਿਆ, ਬੜੀ ਖੁਸ਼ੀ ਨਾਲ ਲਾਉਣ, ਉਹਨਾਂ ਨੂੰ ਲਾਉਣ ਦਾ ਤਾਂ ਹੱਕ ਹੈ।
ਹਾਂਜੀ।
ਕਿਹੜੀ ਜਥੇਬੰਦੀ ਕਿਹੜੇ ਐਕਸ਼ਨ ਤੇ ਕਿਹੜੇ ਮੁੱਦੇ ਤੇ ਕੋਈ ਪ੍ਰੋਗਰਾਮ ਕਰਦੀ ਹੈ, ਸਾਨੂੰ ਇਤਰਾਜ਼ ਕਾਹਦਾ ਜੀ?
ਹੂੰ।
ਸਾਨੂੰ ਠੀਕ ਲੱਗੂਗਾ ਜੇ ਉਹਨਾਂ ਨੇ ਕੋਈ ਮੋਰਚਾ ਲਾਇਆ, ਅਸੀਂ ਉਹਨਾਂ ਦੇ ਨਾਲ ਮਿਲਮਾ ਕੋਆਰਡੀਨੇਟ ਐਕਸ਼ਨ ਕਰ ਦਿਆਂਗੇ।
ਹੂੰ।
ਜੇ ਉਹਨਾਂ ਦਾ ਉਹਨਾਂ ਦਾ ਕਰਨਾ ਸਾਨੂੰ ਜੋ ਠੀਕ ਲੱਗਦਾ ਉਸ ਉਸ ਮੌਕੇ ਤੇ ਅਸੀਂ ਹਜੇ ਸੋਚ ਲਾਂਗੇ।
ਹੂੰ। ਇੱਕ ਇੱਕ ਇਹ ਹੈ, ਮਤਲਬ ਅ, ਹਥਿਆਰ ਮਤਲਬ ਹਥਿਆਰਬੰਦ ਅੰਦੋਲਨ ਜਦੋਂ ਚੱਲਦਾ, ਮਤਲਬ ਵੈਸੇ ਤਾਂ ਚਾਹੇ ਮਾਓ ਹੈ, ਚਾਹੇ ਉਹ ਕਹਿੰਦੇ ਵੀ ਸ਼ਕਤੀ ਬੰਦੂਕ ਦੀ ਗੋਲੀ ਚੋਂ ਨਿਕਲਦੀ ਹੈ, ਮਤਲਬ ਉਧਰ ਵੀ ਚੱਲੇ ਜਾਂਦੇ। ਤੁਸੀਂ ਜਦੋਂ ਕੋਈ ਹਥਿਆਰਬੰਦ ਅੰਦੋਲਨ ਪੰਜਾਬ ਚੱਲਿਆ ਉਹਦੀ ਹਮਾਇਤ ਨਹੀਂ ਕੀਤੀ, ਕੀ ਲੱਗਦਾ ਇਨਕਲਾਬ ਹਥਿਆਰਬੰਦ ਤੋਂ ਬਿਨਾਂ ਅੱਜ ਆ ਸਕਦਾ, ਇਸ ਤਰੀਕੇ ਨਾਲ ਆ ਸਕਦਾ ਨਰਮ ਰਹਿ ਕੇ?
ਦੇਖੋ, ਹਥਿਆਰਬੰਦ ਦਸਤਿਆਂ ਦੀ ਇਹ ਇਹ ਪਹੁੰਚ ਹੈਗੀ, ਪਹੁੰਚ ਸਾਡੀ ਹਥਿਆਰਬੰਦ ਬਗਾਵਤ ਕਰਨ ਦੀ ਸਾਡੀ ਕੋਈ ਪਹੁੰਚ ਨਹੀਂ ਹੈ। ਅਸੀਂ ਜਨਤਕ ਮੂਵਮੈਂਟ, ਮਾਸ ਮੂਵਮੈਂਟ ਆ, ਮਾਸ ਮੂਵਮੈਂਟ ਦਾ ਕੁਝ ਘੇਰਾ ਹੁੰਦਾ, ਉਹਦੀਆਂ ਸੀਮਤਾਂ ਹੁੰਦੀਆਂ, ਉਸ ਘੇਰੇ ਤੋਂ ਵੱਧ ਅਸੀਂ ਵੱਧ ਨਹੀਂ ਅਸੀਂ ਗੱਲ ਕਰਦੇ।
ਹੂੰ
ਜੇ ਜਨਤਾ ਨੂੰ ਕੋਈ ਗੱਲ ਦਾ ਪਤਾ ਹੋਵੇ, ਜਨਤਾ ਕਿੱਧਰ ਨੂੰ ਤੁਰਦੀ ਹੈ, ਜਨਤਾ ਦੇ ਜਾਣ ਤੇ ਜਨਤਾ ਤੇ ਸਾਨੂੰ ਭਰੋਸਾ, ਸੰਗਤ ਤੇ ਸਾਨੂੰ ਭਰੋਸਾ, ਤਾਕਤ ਇਸ ਤਾਕਤ ਤੇ ਇਹ ਤਾਕਤ ਕੀ ਕਰ ਸਕਦੀ ਹੈ, ਇਹ ਰਾਜ ਸੱਤਾ ਨੂੰ ਕਿਵੇਂ ਮਜਬੂਰ ਕਰ ਸਕਦੀ ਹੈ, ਇਹ ਰਾਜ ਸੱਤਾ ਨੂੰ ਕਿਵੇਂ ਤਬਦੀਲ ਕਰ ਸਕਦੀ ਹੈ, ਸੱਤਾ ਤੇ ਬਦਲਣਾ ਕਿਹਨੂੰ ਹੈ, ਬਿਠਾਉਣਾ ਕਿਹਨੂੰ ਹੈ, ਇਸ ਤਾਕਤ ਨੇ ਇਹਨਾਂ ਨੀਤੀਆਂ ਨੂੰ ਵਾਪਸ ਕਿਵੇਂ ਮੋੜਨਾ ਹੈ, ਸਰਕਾਰ ਨਾਲ ਭੇੜ ਕਿਹੜੇ ਤਰੀਕੇ ਨਾਲ ਹੋਣ।
ਹੂੰ
ਇਹ ਮਾਸ ਮੂਵਮੈਂਟ ਦੀਆਂ, ਜਨਤਕ ਮੂਵਮੈਂਟ ਦੀਆਂ ਇਹ ਸੀਮਤਾਂ ਹੁੰਦੀਆਂ ਨੇ, ਉਹ ਇਦੋਂ ਇਸ ਘੇਰੇ ਤੋਂ ਬਾਹਰ ਨਹੀਂ ਜਾ ਸਕਦੇ।
ਹੂੰ
ਜਿਹੜੇ ਕੋਈ ਹਥਿਆਰਬੰਦ ਦਸਤੇ ਨੇ, ਹਥਿਆਰਬੰਦ ਤਾਕਤਾਂ ਨੇ, ਉਹਨਾਂ ਦੀ ਆਪਦੀ ਪਹੁੰਚ ਹੈ, ਉਹਨਾਂ ਦੀ ਆਪਦੀ ਸਮਝ ਦਾ ਘੇਰਾ ਹੈ, ਉਹਨਾਂ ਨੇ ਆਪਦੇ ਮੁਤਾਬਕ ਲੜਨਾ, ਇਨਕਲਾਬ ਕਿਵੇਂ ਕਰਨਾ, ਕਿਸੇ ਦਾ ਆਪਦਾ ਘੇਰਾ ਹੁੰਦਾ।
ਹੂੰ
ਕਿਉਂਕਿ ਇਨਕਲਾਬ ਬਾਰੇ ਲੋਕਾਂ ਨੂੰ ਜਾਣਕਾਰੀ ਦੇਣਾ, ਇਨਕਲਾਬ ਕਿਸ ਤਰ੍ਹਾਂ ਦਾ ਹੁੰਦਾ, ਕਿਸ ਤਰ੍ਹਾਂ ਦਾ ਇਨਕਲਾਬ ਚਾਹੁੰਦੇ ਆ, ਕਿਸ ਤਰ੍ਹਾਂ ਦੀ ਤਬਦੀਲੀ ਚਾਹੁੰਦੇ ਆ, ਕਿਸ ਤਰ੍ਹਾਂ ਦਾ ਪ੍ਰਬੰਧ ਚਾਹੁੰਦੇ ਆ, ਕੀ ਕੀ ਹਾਲਤਾਂ ਮਾੜੀਆਂ ਨੇ, ਕਿਸ ਤਰ੍ਹਾਂ ਦੀਆਂ ਹਾਲਤਾਂ ਬਣਦੀਆਂ ਨੇ, ਮਾਸ ਮੂਵਮੈਂਟ ਰਾਹੀਂ ਲੋਕਾਂ ਕੋਲ ਲਿਜਾਇਆ ਜਾ ਸਕਦਾ।
ਇਹ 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 ਇੱਕ ਪੁਆਇੰਟ ਆ। ਉਸ ਤੋਂ ਅੱਗੇ ਜੇ ਗੱਲ ਕਰਨੀ ਹੋਵੇ, ਪੰਜਾਬ ਦੇ ਵਿੱਚ ਰਾਜਧਾਨੀ ਦਾ ਮਸਲਾ ਉੱਠ ਖੜਦਾ। ਪੰਜਾਬ ਦੇ ਜਿਹੜੇ ਡੈਮ ਆ ਉਹਨਾਂ ਨੂੰ ਬੀਬੀਐਮਬੀ ਰਾਹੀਂ ਕੇਂਦਰ ਆਪਦੇ ਅਧੀਨ ਹੁਣ ਉਹਨਾਂ ਦੇ ਕਰ ਕਰ ਰਿਹਾ, ਲਗਾਤਾਰ ਉਹਨਾਂ ਤੇ ਹਮਲਾ, ਮਤਲਬ ਫੈਡਰਲ ਸਿਸਟਮ ਤੇ ਹਮਲਾ ਹੋ ਰਿਹਾ ਲਗਾਤਾਰ, ਜਿਹੜੇ ਰਾਜਾਂ ਦੀ ਜਿਹੜੀ ਤਾਕਤ ਆ ਉਹ ਘਟਾਈ ਜਾ ਰਹੀ ਹੈ। ਇਹਦੇ ਤੇ ਕੋਈ ਲੜਾਈ ਦਾ ਹੈ?
ਬਿਲਕੁਲ ਲੜਾਈ ਤਾਂ ਨਹੀਂ ਅਜੇ ਤੱਕ ਕੀਤੀ, ਇਹਦੇ ਸਟੇਟਮੈਂਟਾਂ ਸਾਡੀਆਂ ਵੀ ਆਈਆਂ ਨੇ, ਅਸੀਂ B B M B B M app ਤੇ ਵੀ ਅਸੀਂ ਦਿੱਤੀ ਹੈ ਸਟੇਟਮੈਂਟ, ਤੇ ਆ ਜਿਹੜੀ ਚੰਡੀਗੜ੍ਹ ਨੂੰ ਜ਼ਮੀਨ ਦੇਣੀ ਦੇਣ ਦੀ ਗੱਲ ਕੀਤੀ ਹੈ, ਅਸੀਂ ਇਹ ਤੇ ਵੀ ਆਪਦਾ ਬਿਆਨ ਭੇਜਿਆ।
ਹਾਂ,
ਇਹ ਤੇ ਲੜਾਈ ਲੜਨੀ ਹੈ ਕਿ ਨਹੀਂ ਲੜਨੀ, ਇਹ ਤੇ ਫਿਲਹਾਲ ਨਹੀਂ ਸੋਚਿਆ ਕੁਝ ਵੀ, ਤੇ ਇਹ ਦੇਖਿਆ ਜਾ ਸਕਦਾ ਅੱਗੇ ਕਹੀ ਹਾਲਤਾਂ ਦੇ ਵਿੱਚ ਕਹੀ ਜੀ ਕੋਈ ਗੱਲ ਬਣਦੀ ਹੈ, ਇਹਦੇ ਵਿੱਚ ਅਜੇ ਕੁਝ ਕਿਹਾ ਨਹੀਂ ਜਾ ਸਕਦਾ।
ਠੀਕ ਹੈ। ਚੰਡੀਗੜ੍ਹ ਤੇ ਇਹ ਗੱਲ ਚੱਲਦੀ ਹੈ ਵੀ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਹੋਇਆ ਸ਼ਹਿਰ।
ਦੇਖੋ, ਕਿਸੇ ਸੂਬੇ ਨਾਲ, ਕਿਸੇ ਸਟੇਟ ਨਾਲ, ਕਿਸੇ ਖਿੱਤੇ ਨਾਲ ਜਦੋਂ ਵੀ ਕੋਈ ਵਧੀਕੀ ਹੁੰਦੀ ਆ, ਮੇਰਾ ਜ਼ਿਕਰ ਆ, ਅਸੀਂ ਉਹ ਵਧੀਕੀ ਬਾਰੇ ਪੜ੍ਹਦੇ ਹਾਂ ਵੀ ਵਧੀਕੀ ਕਿਸ ਕਿਸਮ ਦੀ ਹੋ ਰਹੀ ਹੈ, ਕਿੱਧਰੋਂ ਹੋ ਰਹੀ ਹੈ, ਕਿਵੇਂ ਹੋ ਰਹੀ ਹੈ, ਜਾਣਬੁੱਝ ਕੇ, ਕਿਉਂਕਿ ਸਟੇਟ ਹੈ ਜਿਹੜੀ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਜਿਹੜੀ ਰਾਜ ਕਰਦੀ ਹੈ, ਉਹ ਫਿਰਕਾ ਪ੍ਰਸਤ ਆ, ਉਹ ਫਿਰਕਾ ਪ੍ਰਸਤ ਫਾਂਸੀਵਾਦ ਵੀ ਨਾਲ ਹੈ। ਉਹ ਫਾਂਸੀਵਾਦ ਆ, ਉਹਨੇ ਪਾੜ ਕੇ ਰਾਜ ਕਰਨਾ, ਲੋਕਾਂ ਨੂੰ ਭੜਾਉਣਾ। ਹਰਿਆਣੇ ਤੇ ਪੰਜਾਬ ਦੇ ਵਿੱਚ ਕਿਹੜੀ ਗੱਲ ਚਰਚਾ ਦਾ ਵਿਸ਼ਾ ਬਣਦੀ ਹੈ, ਉਹਨੂੰ ਚਰਚਾ ਦਾ ਵਿਸ਼ਾ ਬਣਾ ਦਿਓ, ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ। ਮੈਂ ਪਹਿਲਾਂ ਜ਼ਿਕਰ ਕਰਕੇ ਗਿਆ ਐਸ ਵਾਈ ਐਲ ਦਾ। ਇਸ ਤਰ੍ਹਾਂ ਦੀਆਂ ਚਰਚਾਵਾਂ ਜਦੋਂ ਛਿੜਦੀਆਂ ਨੇ, ਮਤਲਬ ਕਿਸੇ ਸਟੇਟ ਦੇ ਵਿੱਚ ਕਦੋਂ ਇੱਕ ਪੱਤਾ ਚਲਾਉਣ ਦੀਆਂ, ਜਿਵੇਂ ਹਰਿਆਣੇ ਦੇ ਵਿੱਚ ਇੱਕ ਪੱਤਾ ਚਲਾਇਆ ਜਾਟ ਤੇ ਗੈਰ ਜਾਟ, ਉਹਦਾ ਜਿਵੇਂ ਹਿੰਦੂ ਹਿੰਦੂ ਤੇ ਮੁਸਲਮਾਨ ਦਾ ਪੱਤਾ ਚਲਾਇਆ ਹੋਇਆ, ਇਹਨਾਂ ਦੇ ਵਾਸਤੇ ਜਿਹੜੀ ਕੋਈ ਗੱਲ ਰਾਸ ਆਉਂਦੀ ਹੈ ਉਹ ਉਹਨੂੰ ਤਾਂ ਚੱਕ ਕੇ ਉਤਸ਼ਾਹ ਕਰਕੇ ਉਹਦਾ ਲਾਹਾ ਖੱਟਣਾ, ਬਸ ਇਹਨਾਂ ਦਾ ਹੀ ਮਨੋਰਥ, ਇਸ ਮਨੋਰਥ ਨਾਲ ਇਹ ਰਾਜ ਕਰਦੇ।